ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਰੀ ਫੇਸਬੁੱਕ ਫੈਮਿਲੀ ਦਾ, ਸਾਰੇ ਯੂਟਿਊਬਰ ਵੀਰਾਂ ਦਾ। ਅੱਜ ਦੀ ਨਵੀਂ ਵੀਡੀਓ ਪਿੰਡ ਬੁਰਜ ਢਿੱਲਵਾਂ ਬਾਈ ਜਸਵੰਤ ਦੇ ਘਰੋਂ ਹੈ। ਡਿਟੇਲ ਕੀ ਹੈ? ਪਹਿਲਣ ਕੱਟੀ ਹੈ, ਝੋਟੀ ਹੈ ਮਿੱਤਰੋ, ਚੰਗੀ ਪਲੀ ਹੋਈ ਤੇ ਸੂਈ ਸਵਾਈ ਹੈ, ਮਗਰ ਇਹਦੇ ਮੇਲ ਕਾਫ ਹੈ। ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ, ਕਿੰਨਾ ਦੁੱਧ ਤਿਆਰ ਹੈ, ਬਾਈ ਨੇ ਸੇਲ ਕਰਨੀ ਹੈ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਬਾਈ ਦਾ ਕੰਟੈਕਟ ਨੰਬਰ ਵੀਡੀਓ ਚ ਦੇ ਵਿੱਚ ਦੇ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਬੁਰਜ ਢਿੱਲਵਾਂ ਜੀ।
ਜ਼ਿਲ੍ਹਾ ਬਾਈ?
ਮਾਨਸਾ ਜੀ।
ਠੀਕ ਹੈ। ਆ ਝੋਟੀ ਵਿਕਾਊ ਆ ਬਾਈ?
ਹਾਂਜੀ।
ਠੀਕ ਹੈ। ਇਹਦੀ ਡਿਟੇਲ ਕੀ ਹੈ ਬਾਈ? ਕਿੰਨਾ ਦੁੱਧ ਤਿਆਰ ਆ ਹੁਣ ਇਸ ਟਾਈਮ?
ਇਸ ਟਾਈਮ ਇਹਦੇ ਥੱਲੇ ਅੱਠ ਲੀਟਰ ਤਿਆਰ ਆ।
ਠੀਕ ਹੈ, ਤਸੱਲੀ ਵਾਲਾ?
ਤਸੱਲੀ ਵਾਲਾ ਜਮਾ।
ਠੀਕ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਬੌਲਾ ਅੱਠ ਲੀਟਰ। ਬਾਰਾਂ ਦਿਨ ਹੋ ਗਏ ਜੀ।
ਬਾਰਾਂ ਦਿਨ ਸੂਈ ਨੂੰ ਹੋ ਗਏ।
ਬਾਰਾਂ ਦਿਨ ਸੂਈ ਨੂੰ ਹੋ ਗਏ।
ਮਗਰ ਬੱਚਾ ਕੀ ਹੈ ਬਾਈ?
ਮੇਲ ਆ ਜੀ।
ਮੇਲ ਆ ਮਿੱਤਰੋ, ਮਗਰ ਕੱਟਾ। ਬੱਚ- ਕੋਈ ਗੱਲ ਨਹੀਂ, ਚੰਗਾ ਗਾ ਮਿੱਤਰੋ। ਚਾਰੇ ਪੈਰਾਂ ਤੇ ਥੋੜਾ ਥੋੜਾ ਨੀਲੀ ਰਾਵੀ ਵਾਲਾ ਨਿਸ਼ਾਨ ਵੀ ਪੈਂਦਾ ਹੈ। ਕਿਸੇ ਨੇ ਚੰਗਾ ਤਿਆਰ ਕਰਨਾ ਹੋਵੇ, ਇਹੋ ਜਿਹੇ ਕੱਟੇ ਬਹੁਤ ਘੱਟ ਮਿਲਦੇ ਨੇ ਮਿੱਤਰੋ। ਗੁਲਾਬੀ ਨੱਕ ਲੱਗਿਆ ਹੈ। ਦੇਖ ਸਕਦੇ ਹੋ ਤੁਸੀਂ। ਬੱਚਾ ਦਿਖਾ ਦੇ ਵੀ ਵੀਡੀਓ 'ਚ, ਬਹੁਤ ਸੋਹਣਾ ਬੱਚਾ ਹੈ। ਤੇ ਆ ਜਾ ਵੀ ਹੁਣ ਝੋਟੀ ਵਾਲੇ ਪਾਸੇ ਆ ਜਾ। ਲੈ ਵੀ ਮਿੱਤਰਾ, ਮਾਰ ਦੇ ਲੇਵੇ ਤੇ ਮਾੜਾ ਜਿਹਾ ਕੈਮਰਾ, ਦਿਖਾ ਦੇ ਝੋਟੀ। ਥਣਾਂ ਦਾ ਗੈਪ ਬਹੁਤ ਜ਼ਿਆਦਾ, ਬਹੁਤ ਸੋਹਣਾ ਅਡਰ ਲੱਗਿਆ ਹੈ। ਘਰੇਲੂ ਬੰਦੇ ਨੂੰ, ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਦੁੱਧ ਤੇ ਲਾਉਣ ਵਾਸਤੇ, ਦੁੱਧ ਦੇ ਵਿੱਚ ਫਰੀ ਹੋਣ ਵਾਲੀ ਝੋਟੀ ਹੈ। ਰੇਟ ਵੀ ਜਾਇਜ਼ ਆ ਬਾਈ ਤੋਂ ਕਰਾਵਾਂਗੇ ਆਪਾਂ। ਪਿੱਠ ਪੁੜਾ ਵੀ ਬਹੁਤ ਚੌੜਾ ਹੈ ਮਿੱਤਰੋ, ਚੰਗੀ ਵਜਨ ਵੀ ਬਹੁਤ ਹੈ, ਪਲੀ ਹੋਈ ਝੋਟੀ ਹੈ। ਇਹ ਨਿਗਾਹ ਮਾਰ ਸਕਦੇ ਹੋ। ਪਹਿਲਣ ਕੱਟੀ ਹੈ, ਠੰਡੀ ਬਹੁਤ ਹੈ ਬਾਈ। ਜਿਵੇਂ ਪਹਿਲਣ ਕੱਟੀਆਂ ਹੁੰਦੀਆਂ, ਥੋੜਾ ਜਿਹਾ ਉਪਰਾ ਕਰਦੀਆਂ, ਬਹੁਤ ਠੰਡੀ ਝੋਟੀ ਹੈ। ਥਣਾਂ ਦੀ ਤਸੱਲੀ ਜਿਹੜਾ ਵੀ ਵੀਰ ਆਪਦੀ ਕਰੂਗਾ ਕਿ ਹਨਾ, ਜਿਹਦੇ ਨਾਲ ਵੀ ਕੋਈ ਰਾਬਤਾ ਹੁੰਦਾ ਹੈ। ਥਣ ਬ- ਪਸਮਾ ਬਹੁਤ ਸੋਹਣਾ ਹੈਗਾ ਹੈ, ਬਹੁਤ ਵਧੀਆ ਹੈਗਾ, ਗੁਲਾਬੀ ਥਣ ਲੱਗਿਆ ਝੋਟੀ ਨੂੰ, ਪਿੰਡੇ ਦੀ ਕੱਲੀ ਕੱਲੀ ਨਾਲ। ਬਾਈ ਕੈਮਰਾ ਮਾਰ ਦੇ ਝੋਟੀ ਦੇ, ਬਹੁਤ ਸੋਹਣੀ ਝੋਟੀ ਹੈ। ਲੈ ਬਾਈ, ਮਾੜੀ ਜੀ ਝੋਟੀ ਤੋਰ ਦੇ, ਤੋਰ ਦੇ, ਕੋਈ ਗੱਲ ਨੀ, ਇੱਧਰ ਗੇੜਾ ਦਵਾ ਦੇ ਝੋਟੀ। ਲਓ ਵੀ ਮਿੱਤਰੋ, ਤੁਰਦੀ ਤੇ ਨਿਗਾਹ ਮਾਰ ਲਿਓ ਹੁਣ। ਮਾਰ ਦੇ, ਉਹ ਤੋਰ ਦੇ ਇਧਰ ਹੌਲੀ ਹੌਲੀ। ਲਓ ਵੀ ਮਿੱਤਰੋ, ਕਰ ਲਓ ਚੈੱਕ ਤੁਰਦੀ ਨੂੰ, ਬਹੁਤ ਸੋਹਣਾ ਅਡਰ ਲੱਗਿਆ ਕਰਮ ਵਾਲੀ ਦੇ। ਜਿਹੜੇ ਨੇ ਵੀਰ ਨੇ ਦੁੱਧ ਵਾਸਤੇ ਲੈਣੀ ਹੋਈ, ਚੰਗੀ ਬਰੀਡਰ ਕੱਟੀ ਹੈ, ਬਹੁਤ ਸੋਹਣਾ ਪਿੰਡਾ ਲੱਗਿਆ ਹੈ। ਮਗਰੋਂ ਵੀ ਬਹੁਤ ਚੌੜੀ ਹੈ, ਐ ਨਹੀਂ ਹੈਗਾ ਵੀ ਜੁੜੇ ਜੇ ਪੁੜੇ ਹੋਣਗੇ। ਠੰਡੀ ਸੀਲ ਦਿਖਾ ਦੇ, ਸੋਹਣਾ ਗੋਲ ਕੁੰਡੀ ਵਾਲਾ ਸਿੰਗ ਲੱਗਿਆ ਹੋਇਆ, ਰਿੰਗ ਸਿੰਗ ਮਿੱਤਰੋ। ਜਿੱਦਾਂ ਦੀਆਂ ਮੇਲੇ 'ਚ ਕੱਟੀਆਂ ਖੜਦੀਆਂ ਨਾ, ਉਦਾਂ ਦੀ ਕੱਟੀ ਹੈ, ਬਹੁਤ ਸੋਹਣੀ ਹੈ। ਬੰਦੇ ਵੀ ਆ ਜਾਓ, ਬਾਈ ਨਾਲ ਤੁਹਾਨੂੰ ਰੇਟ ਦਾ ਰਾਬਤਾ ਕਰਾਉਨੇ ਆ। ਬਾਈ ਤੋਂ ਆਪਾਂ ਰੇਟ ਵੀਡੀਓ 'ਚ ਹੀ ਕਰਾ ਦਿਆਂਗੇ। ਬਾਈ ਹੁਣ ਇਹਦਾ ਐ ਦੱਸ ਦੇ ਜਾਇਜ਼ ਜਾਂ ਰੇਟ ਦੇਣ ਲੈਣ, ਕਿੱਥੋਂ ਤੱਕ ਝੋਟੀ ਛੱਡਣੀ ਹੈ?
ਇੱਕ ਦਸ ਚ ਜੀ।
ਅੱਛਾ, ਥੋੜਾ ਜਿਹਾ ਬਾਈ ਭਤੀਜ ਜੀ ਲਾ ਲਓ ਬਾਈ ਜਸਵੰਤ ਦਾ, ਇਹ ਥੋੜਾ ਜਿਹਾ ਮੁੰਡਾ ਨਰਵਸ ਹੁੰਦਾ, ਕੋਈ ਗੱਲ ਨਹੀਂ। ਰੇਟ ਇਹਦਾ ਮਿੱਤਰੋ ਬਾਈ ਇੱਕ ਦਸ ਕਰਦਾ ਹੈ, ਮਾਣ ਤਾਣ ਹੋਊਗਾ, ਕੰਟੈਕਟ ਕਰਿਓ। ਚੰਗੀ ਝੋਟੀ ਆ। ਇੱਕ ਵਾਰੀ ਮਿੱਤਰਾ ਹੋਰ ਮਾਰਦੇ ਵੀ ਅਡਰ ਤੇ ਕੈਮਰਾ, ਬਹੁਤ ਸੋਹਣੀ ਠੰਡੀ ਸੀਲ।